ਪਟਿਆਲੇ ਦੇ ਥਾਣਾ ਬਖਸ਼ੀਵਾਲ ਦੇ ਮੇਨ ਰੋਡ ਦੇ ਉੱਪਰ ਪੈਂਦੇ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕੱਲ ਲਾ ਯੂਨੀਵਰਸਿਟੀ ਦੇ ਕੁਝ ਵਿਦਿਆਰਥੀਆਂ ਵੱਲੋਂ ਆਪਣੇ ਪੇਪਰ ਖਤਮ ਹੋਣ ਤੋਂ ਬਾਅਦ ਇੱਕ ਪਾਰਟੀ ਕੀਤੀ ਜਾਂਦੀ ਹੈ ਤੇ ਪਾਰਟੀ ਕਰਦੇ ਹੋਏ ਜਦੋਂ ਉਹ ਗੱਡੀ ਚਲਾਉਂਦੇ ਨੇ ਤਾਂ Over Speed ਕਾਰਨ ਜਿਹੜਾ ਇੱਕ ਵੱਡਾ ਹਾਦਸਾ ਵਾਪਰ ਜਾਂਦਾ। ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਉਸ ਗੱਡੀ ਦੀਆਂ, ਫੋਰਡ ਐਂਡੈਵਰ ਦੀ ਗੱਡੀ ਸੀਗੀ ਜਿਹੜੀ, ਤੁਸੀਂ ਪਰਖੱਚੇ ਉੱਡੇ ਦੇਖ ਸਕਦੇ ਹੋ ਕਿਵੇਂ ਗੱਡੀ ਦੀ ਕਿੰਨੀ Over Speed ਹੋਏਗੀ, ਜਿਸ ਤੋਂ ਬਾਅਦ ਇੱਕ ਦਰਖਤ ਦੇ ਵੱਜਣ ਦੇ ਨਾਲ ਗੱਡੀ ਜਿਹੜੀ ਹੈ ਖੱਬੇ ਪਾਸੇ ਪਲਟ ਜਾਂਦੀ ਹੈ। ਇੱਕ ਦੂਜੇ ਪਾਸੇ ਬਚਾ ਕਹਿ ਸਕਦੇ ਹਾਂ ਕਿ ਮੇਨ ਰੋਡ ਦੇ ਉੱਪਰ ਕਿਸੇ ਜਾਂਦੀ ਹੋਰ ਗੱਡੀ ਦੇ ਨਾਲ ਨਹੀਂ ਟਕਰਾਈ ਹੈਗੀ, ਇਹ ਵੀ ਕਹਿ ਸਕਦਾ। ਪਰ ਦੱਸਣ ਦੇ ਮੁਤਾਬਿਕ, ਜੋ ਉੱਥੋਂ ਦੇ ਸਥਾਨਕ ਲੋਕਾਂ ਦੇ ਦੱਸਣ ਦੇ ਮੁਤਾਬਿਕ, ਇਹ ਜਿਹੜਾ ਹਾਦਸਾ ਕੱਲ੍ਹ ਰਾਤ ਦਾ ਦੱਸਿਆ ਜਾ ਰਿਹਾ ਹੈਗਾ, ਜਿਸ ਦੇ ਵਿੱਚ ਤਕਰੀਬਨ ਤਿੰਨ ਤੋਂ ਚਾਰ ਜਿਹੜੇ ਵਿਦਿਆਰਥੀ ਨੇ ਜਿਨ੍ਹਾਂ ਦੀ ਮੌਕੇ ਤੇ ਜਿਹੜੀ ਮੌਤ ਹੋ ਜਾਂਦੀ ਹੈ। ਇੱਕ ਵੱਡਾ ਹਾਦਸਾ ਤੁਸੀਂ ਦੇਖ ਸਕਦੇ ਹੋ, ਗੱਡੀ ਦਾ ਇੰਜਣ ਵੀ ਨਿਕਲ ਕੇ ਜਿਹੜਾ ਬਾਹਰ ਨਿਕਲ ਚੁੱਕਿਆ ਔਰ ਗੱਡੀ ਦੇ ਆਪਾਂ ਏਅਰ ਬੈਗ ਦੀ ਗੱਲ ਕਰੀਏ ਤਾਂ ਏਅਰ ਬੈਗ ਖੁੱਲੇ ਹੋਏ ਨੇ। Haryana ਨੰਬਰ ਦੀ ਜਿਹੜੀ ਇਹ ਫੋਰਡ ਐਂਡੈਵਰ ਜਿਹੜੀ ਗੱਡੀ ਦੱਸੀ ਜਾ ਰਹੀ ਹੈ ਤੇ ਦੂਜੀ ਗੱਡੀ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ ਜਿਹੜੀ ਆਂਦੀ ਹੈ Over Speed ਕਾਰਨ, ਇਹ ਵੀ Haryana ਨੰਬਰ ਦੀ ਗੱਡੀ ਦੱਸੀ ਜਾ ਰਹੀ ਹੈ। ਇਹ ਵੀ ਇਸ ਦੇ ਵਿੱਚ ਵੀ ਜਿਹੜੇ ਹੈਗੇ ਨੇ, ਜਿਹੜੀ ਲਾ ਯੂਨੀਵਰਸਿਟੀ ਪਟਿਆਲੇ ਦੇ ਵਿੱਚ ਆ, ਉਸ ਦੇ ਕੁਝ ਵਿਦਿਆਰਥੀ ਸਨ ਜਿਨ੍ਹਾਂ ਦਾ ਇਹ Over Speed ਕਾਰਨ ਜਿਹੜੀ ਹੈਗੀ ਆ ਇੱਕ ਫਾਰਮ ਹਾਊਸ ਦੇ ਵਿੱਚ ਵੱਜਦੀ ਆ। ਔਰ ਖੰਭਾ ਤੁਸੀਂ ਦੇਖ ਸਕਦੇ ਹੋ, ਬਿਜਲੀ ਦਾ ਖੰਭਾ ਜਿਹੜਾ ਹੈਗਾ ਕਿੰਨੀ ਬੁਰੀ ਤਰ੍ਹਾਂ ਦੇ ਨਾਲ ਟੁੱਟਿਆ ਹੋਇਆ ਹੈਗਾ। ਛੋਟੀ ਮੋਟੀ ਗੱਡੀ ਨਹੀਂ ਹੈ, ਹੈਵੀ ਗੱਡੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਵੱਡਾ ਹਾਦਸਾ ਜਿਹੜਾ ਹੈਗਾ ਅੱਜ ਪਟਿਆਲੇ ਦੇ ਭਾਦਸੋਂ ਰੋਡ, ਬਖਸ਼ੀਵਾਲ ਥਾਣੇ ਦੇ ਉੱਪਰ, ਭਾਦਸੋਂ ਰੋਡ ਦੇ ਉੱਪਰ ਬਖਸ਼ੀਵਾਲ ਪਿੰਡ ਪੈਂਦਾ ਹੈਗਾ, ਉੱਥੇ ਵਾਪਰਿਆ ਹੈਗਾ। ਇਸੂਜ਼ੂ ਦੀ ਵੱਡੀ ਗੱਡੀ ਹੈ ਔਰ ਲਾਈਟਾਂ ਵੀ ਤੁਸੀਂ ਦੇਖ ਸਕਦੇ ਹੋ ਹਲੇ ਵੀ ਚੱਲਦੀਆਂ ਨਜ਼ਰ ਆ ਰਹੀਆਂ ਨੇ। ਇੱਕ ਵੱਡਾ ਹਾਦਸਾ ਜਿਹੜਾ ਪਟਿਆਲੇ ਦੇ ਵਿੱਚ ਵਾਪਰਿਆ ਹੈਗਾ। ਸੋ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਦੋਨਾਂ ਗੱਡੀਆਂ ਦੀ, ਇੱਕ Haryana ਨੰਬਰ ਦੀਆਂ ਦੋਨੋਂ ਗੱਡੀਆਂ ਦੱਸੀਆਂ ਜਾ ਰਹੀਆਂ ਨੇ। ਇੱਕ ਫੋਰਡ ਐਂਡੈਵਰ ਗੱਡੀ ਜਾ ਰਹੀ ਦੱਸੀ ਜਾ ਰਹੀ ਹੈ ਔਰ ਦੂਜੀ ਇਸੂਜ਼ੂ ਗੱਡੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਜਿਹੜੇ ਲਾ ਯੂਨੀਵਰਸਿਟੀ ਦੇ ਜਿਹੜੇ ਵਿਦਿਆਰਥੀ ਨੇ ਉਹ ਆਪਣਾ ਕਹਿ ਸਕਦੇ ਹਾਂ ਇੱਕ ਜਦੋਂ ਐਗਜ਼ਾਮ ਖਤਮ ਹੁੰਦੇ ਨੇ, ਇੰਜੋਇਮੈਂਟ ਕਰਨ ਤੋਂ ਬਾਅਦ, ਇੱਕ ਪਾਰਟੀ ਕਰਨ ਤੋਂ ਬਾਅਦ ਇੱਥੇ ਜਾ ਰਹੇ ਸਨ। Over Speed ਕਾਰਨ ਜਿਹੜੀਆਂ ਗੱਡੀਆਂ ਅਲੱਗ-ਅਲੱਗ ਜਗ੍ਹਾ ਤੇ ਥੋੜ੍ਹੀ ਥੋੜ੍ਹੀ ਦੂਰੀ ਤੇ, ਆਪਾਂ ਤਕਰੀਬਨ ਸੌ ਮੀਟਰ ਦੀ ਦੂਰੀ ਤੇ ਜਿਹੜੀਆਂ ਟਕਰਾਈ ਜਾਂਦੀਆਂ ਨੇ। ਡਾਕਟਰ ਬਲਬੀਰ ਸਿੰਘ ਮੌਕੇ ਤੇ ਪਹੁੰਚੇ ਨੇ, ਆਪਾਂ ਉਹਨਾਂ ਨਾਲ ਜ਼ਰੂਰ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਹਾਦਸਾ ਹੋਇਆ ਔਰ ਕੀ ਕੀ ਜਿਹੜਾ ਨੁਕਸਾਨ ਇਸ ਦੇ ਵਿੱਚ ਹੋਇਆ। ਫਿਲਹਾਲ ਦੱਸਣ ਵਾਲੀ ਗੱਲ ਇਹ ਹੈਗੀ ਕਿ ਇਸ ਦੇ ਵਿੱਚ ਮਾਲੀ ਨੁਕਸਾਨ ਦੇ ਨਾਲ ਨਾਲ ਜਾਨੀ ਨੁਕਸਾਨ ਵੀ ਹੋਇਆ, ਜਿਹੜੇ ਤਕਰੀਬਨ ਤਿੰਨ ਤੋਂ ਚਾਰ ਜਿਹੜੇ ਵਿਦਿਆਰਥੀ ਨੇ ਜਿਨ੍ਹਾਂ ਦੀ ਮੌਕੇ ਤੇ ਜਿਹੜੀ ਮੌਤ ਦੀ ਖਬਰ ਜਿਹੜੀ ਹੈਗੀ ਆ ਉਹ ਵੀ ਸਾਹਮਣੇ ਆਈ ਹੈਗੀ ਆ। ਤੇ ਡਾਕਟਰ ਬਲਬੀਰ ਸਿੰਘ ਨਾਲ ਗੱਲਬਾਤ ਕਰਦੇ ਹਾਂ ਜੀ।
ਆਪਾਂ ਉੱਥੇ ਖੜੇ ਹਾਂ ਜੀ, ਫੋਰਡ ਐਂਡੇਵਰ ਕਾਰ ਹੈਗੀ ਆ, ਤੁਸੀਂ ਉਹਦੀ ਹਾਲਤ ਦੇਖ ਲਓ। ਸਟੀਲ ਜਿਹੜੀ ਹੈਗੀ ਆ, ਮਤਲਬ ਉਹਦਾ ਕੁਛ ਨਹੀਂ ਬਚਿਆ ਤੇ ਹਿਊਮਨ ਬਾਡੀ ਤਾਂ ਇੱਕ ਬਹੁਤ ਹੀ ਨਾਜ਼ੁਕ ਹੈ। ਇਨਫੈਕਟ ਮੈਂ ਬੀਇੰਗ ਅ ਡਾਕਟਰ, ਜਿਹੜਾ ਸਾਡਾ ਬ੍ਰੇਨ ਹੈ ਨਾ ਜੀ, ਇਹ it's like a semi solid structure ਮੰਨ ਲਓ ਨਾ ਜੀ ਇਹਨੂੰ। ਮਤਲਬ ਕਈ ਵਾਰੀ ਕੀ ਹੁੰਦਾ ਕਿ ਇੱਕ ਸ਼ੀਅਰਿੰਗ ਇਫੈਕਟ ਹੁੰਦਾ ਜਦੋਂ ਗੱਡੀ ਘੁੰਮਦੀ ਹੈ ਨਾ ਜੀ, ਉਹ ਅੰਦਰੋਂ ਬ੍ਰੇਨ ਸਾਰਾ ਘੁੰਮ ਜਾਂਦਾ ਐਂਡ ਬਾਹਰ ਕੋਈ ਇੰਜਰੀ ਨਹੀਂ ਹੁੰਦੀ, ਡੈਥ ਹੋ ਜਾਂਦੀ ਆ। ਆਹ ਤਾਂ ਜਿਹੜਾ ਜਿਹੜਾ ਐਕਸੀਡੈਂਟ ਹੈ, ਇਹਦੇ 'ਚ ਤਾਂ ਬਚਣ ਦਾ ਕੋਈ ਚਾਂਸ ਨਹੀਂ ਆਉਂਦਾ ਜੀ। ਔਰ ਇਹ ਟਿਪੀਕਲ ਹੈ ਜੀ ਕਿ ਜਿਹੜੇ ਅ, ਬੱਚਿਆਂ ਦਾ ਐਗਜ਼ਾਮ ਖਤਮ ਹੋਇਆ, And they had a party, party ਕਰਕੇ ਆ ਰਹੇ ਸੀਗੇ ਤੇ ਦੋ ਤਿੰਨ ਕਾਰਾਂ ਸੀਗਾ। ਔਰ ਪੇਰੈਂਟਸ ਨੇ ਦੇਖੋ, ਉਹਨਾਂ ਨੇ ਬੱਚਿਆਂ ਨੂੰ ਸ਼ਾਇਦ ਇਹ ਸੋਚ ਕੇ ਵੀ ਬੱਚੇ ਜਿਹੜੇ ਹੈਗੇ ਆ ਨਾ ਵੀ ਆਪਣਾ ਪ੍ਰੈਸ਼ੀਅਸ ਹੁੰਦਾ ਜੀ ਹਰ ਇੱਕ ਬੱਚਾ। ਮੈਂ ਵੀ ਇਹੀ ਕੀਤਾ ਸੀ, ਮੇਰਾ ਬੇਟਾ ਬਹੁਤ ਇਨਸਿਸਟ ਕੀਤਾ ਕਿ ਮੈਂ ਮੋਟਰਸਾਈਕਲ ਲੈਣਾ। ਮੈਂ ਕਿਹਾ ਨਾ ਬੇਟੇ। ਮੈਂ ਇਨਸਿਸਟ ਕੀਤਾ, ਜਦੋਂ ਉਹਨੇ ਗ੍ਰੈਜੂਏਸ਼ਨ ਕਰਕੇ ਪੀਜੀ ਕਰਨ ਗਿਆ, I bought him a car, but ਮੈਂ ਤੋਂ ਇੱਕੋ ਪ੍ਰੋਮਿਸ ਲਿਆ ਸੀ ਕਿ ਬੇਟੇ, ਤੂੰ ਮੇਰੀ ਕਸਮ ਖਾ ਲਾ, ਤੂੰ ਦਾਰੂ ਪੀ ਕੇ ਕਦੇ ਗੱਡੀ ਨਹੀਂ ਚਲਾਏਗਾ, ਨਾ ਕਿਸੇ ਦੀ ਗੱਡੀ 'ਚ ਬੈਠੇਗਾ ਜਿਹੜਾ ਦਾਰੂ ਪੀ ਕੇ ਚਲਾ ਰਿਹਾ ਹੋਵੇ। He kept his promise and he is alive today. And ਮੈਨੂੰ ਬਾਅਦ ਚ ਉਹਨੇ ਦੱਸਿਆ ਕਿ ਉਹਦਾ ਉਹਦਾ ਵੀ ਇੱਕ ਐਕਸੀਡੈਂਟ ਹੋਇਆ ਸੀਗਾ, ਉਹ ਦੋਸਤਾਂ ਦੇ ਮੋਟਰਸਾਈਕਲ ਤੇ ਸੀਗਾ, ਬਟ ਦੇ ਸਾਡੇ ਮਿਰੇਕੂਲਸ ਐਸਕੇਪ। ਮੰਨ ਲਓ ਨਾ ਅਹ ਆਪਾਂ ਨੂੰ human life is very precious ਜੀ।
ਸੋ ਇਹ ਕਿੱਥੇ ਦੇ ਸੀਗੇ student?
ਆਪਣੇ ਪੇਰੈਂਟਸ ਬਾਰੇ ਵੀ ਸੋਚੋ ਜਿਹੜੇ ਤੁਹਾਨੂੰ ਗੱਡੀ ਲੈ ਕੇ ਦਿੱਤੀ ਆ, ਜਿਹੜੇ ਤੁਹਾਨੂੰ ਪੜ੍ਹਾ ਰਹੇ ਆ, ਵੇਟ ਕਰ ਰਹੇ ਆ, ਔਰ ਉਹਨਾਂ ਤੇ ਮਤਲਬ I don't have the words to console them, my heart goes out to them ਨਾ ਜੀ। ਮੈਂ ਸਿਰਫ ਰੱਬ ਦੇ ਅੱਗੇ ਅਰਦਾਸ ਹੀ ਕਰ ਸਕਦਾ ਕਿ ਵਾਹਿਗੁਰੂ ਉਹਨਾਂ ਨੂੰ, ਇਹ ਤਾਂ ਮਤਲਬ ਅਨਬੀਅਰੇਬਲ ਆ, ਵੀ ਉਹਨਾਂ ਨੂੰ ਵਾਹਿਗੁਰੂ ਸ਼ਕਤੀ ਬਖਸ਼ੇ ਉਹਨਾਂ ਨੂੰ। ਇਹ ਭਾਣਾ ਮੰਨਣਾ ਬਹੁਤ ਔਖਾ ਜੀ, ਕਹਿਣਾ ਬਹੁਤ ਆਸਾਨ ਹੈ। ਇਹ ਭਾਣਾ ਸਭ ਤੋਂ ਔਖਾ, ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਭਾਰ ਹੈ ਕਿ ਜਦੋਂ ਬਾਪ ਨੂੰ ਆਪਣੇ ਬੇਟੇ ਦੀ ਅਰਥੀ ਚੱਕਣੀ ਪੈ ਜਾਏ। ਆਰਮੀ 'ਚ ਤਾਂ ਮੈਂ ਸਮਝ ਸਕਦਾ ਜੀ ਕਿ ਉਹ ਜੇ ਦੂਜੇ ਦੇਸ਼ ਦੇ ਫੌਜਾਂ ਨੇ ਹਮਲਾ ਕਰਤਾ, ਉੱਥੇ ਸਾਡੇ ਬੱਚੇ ਨੂੰ ਸ਼ਹੀਦ ਹੋਣਾ ਪੈਂਦਾ ਜੀ। ਆਹ ਸੜਕਾਂ ਦੇ ਉੱਤੇ ਤਾਂ it is unacceptable. ਮੈਂ ਬੱਚਿਆਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਵੀ ਰਿਸਪੌਂਸੀਬਲੀ ਬਿਹੇਵ ਕਰੋ, ਕਿ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਸਾਡੇ ਬੱਚੇ ਹੋ, ਸਾਡੇ ਤੁਸੀਂ ਮਾਂ-ਬਾਪ ਦਾ, ਸਾਡੇ ਦੇਸ਼ ਦਾ, ਸਾਡੇ Punjab ਦਾ ਫਿਊਚਰ ਤੁਸੀਂ ਹੋ ਮੰਨ ਲਓ ਨਾ, you are the future citizen of this country, ਤੇ ਥੋੜ੍ਹੀ ਜ਼ਿੰਮੇਵਾਰੀ ਤੁਸੀਂ ਵੀ ਲਓ। ਔਰ ਮੈਂ ਪੇਰੈਂਟਸ ਨੂੰ ਵੀ ਕਹਿੰਦਾ ਜੀ ਕਿ ਅ, ਔਰ ਟੀਚਰਸ ਨੂੰ ਵੀ ਕਹੂੰਗਾ ਕਿ ਇਹਨਾਂ ਨੂੰ ਰੈਗੂਲਰਲੀ ਜਿਹੜਾ ਹੈਗਾ ਅ, ਸ਼ਾਇਦ ਸਾਨੂੰ ਉਹਨਾਂ ਦੇ ਨਾਲ ਇੰਟਰੈਕਟ ਜ਼ਿਆਦਾ ਕਰਨਾ ਚਾਹੀਦਾ।
ਸਰ, students ਕਿੱਥੋਂ ਦੇ ਸੀਗੇ?
ਇਹ ਲਾ ਯੂਨੀਵਰਸਿਟੀ ਦੇ ਸੀਗੇ ਜੀ, ਰਾਜੀਵ ਗਾਂਧੀ। It's a very prestigious university. ਇਹਦੇ 'ਚ ਐਡਮਿਸ਼ਨ ਲੈਣੀ ਇੰਨੀ ਸੌਖੀ ਨਹੀਂ ਹੈ ਜੀ। ਤੁਸੀਂ ਪਤਾ ਨਹੀਂ ਕਿਹੜੀ ਕਿਹੜੀਆਂ ਹਰਡਲ ਕ੍ਰਾਸ ਕਰਕੇ ਇੱਕ ਪ੍ਰੈਸਟੀਜੀਅਸ ਯੂਨੀਵਰਸਿਟੀ 'ਚ ਹੋਗਾ। There is a very bright future ahead of you. ਤੁਸੀਂ ਬਹੁਤ ਕੁ- ਤੁਸੀਂ ਬਹੁਤ ਅੱਗੇ ਤੱਕ ਜਾਣਾ। ਤੁਹਾਡੇ ਵਿੱਚੋਂ ਕੁਝ ਬੰਦੇ ਸੁਪਰੀਮ ਕੋਰਟ ਦੇ ਜੱਜਸ ਤੱਕ ਜਾਣਗੇ, ਕੋਈ ਹਾਈ ਕੋਰਟ ਦਾ ਜੱਜ ਹੋਏਗਾ, ਕੋਈ ਐਮੀਨੈਂਟ ਐਡਵੋਕੇਟ ਹੋਏਗਾ, ਕੋਈ ਸੋਸ਼ਲ ਰਿਫਾਰਮਰ ਹੋਏਗਾ। ਤੇ ਤੁਸੀਂ ਤਾਂ ਸਮਾਜ ਨੂੰ ਸੰਭਾਲਣਾ ਹੈ, ਤੁਸੀਂ ਖੁਦ ਨੂੰ ਸੰਭਾਲੋ ਤੇ ਤਾਂ ਹੀ ਤੁਸੀਂ ਸਮਾਜ ਨੂੰ ਸੰਭਾਲੋਗੇ।
ਸਰ, ਕਾਰਨ ਕੀ ਲੱਗਦਾ ਹੈਗਾ ਕਿ Over Speed?
ਮੈंने Over Speed ਤਾਂ ਹੈ ਹੀ ਹੈ ਜੀ, ਰਿਲੀਜ਼ ਫਨੋਮੀਨਾ ਜੀ। ਬੱਚਿਆਂ ਦੇ ਵਿੱਚ ਅੱਜ ਕੱਲ੍ਹ ਕੀ ਹੈ ਕਿ ਬੱਚੇ ਪੜ੍ਹਦੇ ਆ, ਸਾਰਾ ਕੁਝ ਕਰਦੇ ਆ, ਸਾਰਾ ਕੁਝ ਠੀਕ ਕਰਦੇ ਆ, ਐਗਜ਼ਾਮ ਖਤਮ ਹੋਏ ਆ ਉਸ ਦਿਨ ਵੀ ਚਲੋ let's let's party, party hard. ਇੱਕ ਪਤਾ ਨਹੀਂ ਇੱਕ ਟਰਮ ਇਹੋ ਜਿਹੇ ਬਣਾਤੇ ਆ ਜੀ, ਜਿਹੜੇ ਜਿਹੜੇ ਉਹਦਾ ਟੀਵੀ ਦਾ ਵੀ, ਦੂਜੇ ਦਾ ਵੀ ਇਨਫਲੂਐਂਸ ਹੈ। ਦੇ ਪਾਰਟੀ ਹਾਰਡ ਐਂਡ ਉਸ ਤੋਂ ਬਾਅਦ ਡਰਾਈਵ ਕਰ ਰਹੇ ਆ ਜੀ। ਤੇ ਜਦੋਂ ਤੁਸੀਂ ਦਾਰੂ ਪੀਤੀ ਹੁੰਦੀ ਆ, ਸਪੀਡ ਤਾਂ ਫਿਰ ਮਜ਼ਾ ਆਉਂਦਾ ਉਹਦੇ ਚ ਨਾ। It it thrills and it kills at the same time. ਇਹ ਉਹਦੀ ਐਗਜ਼ਾਮਪਲ ਹੈ ਜੀ ਮੰਨ ਲਓ ਨਾ। ਤੇ ਆਈ ਰਿਕੁਐਸਟ ਕਿ ਜੀ ਆਪਣੇ ਅ, ਜਿਹੜੇ ਟੀਚਰਸ ਹੈ, ਪੇਰੈਂਟਸ ਹੈ, they should spend more quality time with their kids, prevail upon them, and ਮੈਂ ਵੀ ਕੋਸ਼ਿਸ਼ ਕਰਾਂਗਾ ਜੀ ਐਜ਼ ਏ ਪੀਪਲਸ ਰਿਪਰੈਜ਼ੈਂਟੇਟਿਵ।
ਕਾਰਨ ਰਿਹਾ?
ਚਾਰ ਚਾਰ ਬੱਚੇ ਸੀਗੇ ਤੇ ਹਜੇ ਆਈ ਵਿਟਨੈਸ ਕੋਈ ਸਾਹਮਣੇ ਨਹੀਂ ਹੈ ਤੇ ਫੈਮਿਲੀਜ਼ ਨੇ ਜੋ ਸਟੇਟਮੈਂਟ ਦਿੱਤੀ ਹੈ, ਉਹਦੇ ਮੁਤਾਬਕ ਉਹ ਕ- ਕਾਰਵਾਈ ਨਹੀਂ ਕਰਾਉਣਾ ਚਾਹੁੰਦੇ। ਚਾਰੇ ਬੱਚਿਆਂ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ।
ਕਿੰਨੇ ਮੇਲ ਸੀ, ਕਿੰਨੇ ਫੀਮੇਲ ਸੀ, ਕਿਹੜੀ ਜਗ੍ਹਾ ਐਕਸੀਡੈਂਟ ਹੋਇਆ, ਕਿਵੇਂ ਹੋਇਆ?
ਇਹ ਅ, ਬਖਸ਼ੀਵਾਲ ਰੋਡ ਤੇ ਯੂਨੀਵਰਸਿਟੀ ਤੋਂ ਨਾਲ ਹੀ ਐਕਸੀਡੈਂਟ ਹੋਇਆ ਬੱਚਿਆਂ ਦਾ। ਅ, ਦਰਖਤ ਦੇ ਵਿੱਚ ਗੱਡੀ ਵੱਜੀ ਹੈ ਐਂਡੇਵਰ, ਉਹਦੇ ਵਿੱਚ ਚਾਰ ਬੱਚੇ ਸੀਗੇ, ਜਿਸ 'ਚ ਤਿੰਨ ਮੇਲ ਤੇ ਇੱਕ ਫੀਮੇਲ ਸੀਗੇ, ਜਿਨ੍ਹਾਂ ਦੀ ਮੌਕੇ ਤੇ ਮੌਤ ਹੋ ਗਈ ਸੀ।
ਕਾਰਨ ਦਾ ਪਤਾ ਲੱਗਿਆ, ਕਾਰਨ ਕੀ ਹੋਇਆ?
ਕਾਰਨ ਸ਼ਾਇਦ ਗੱਡੀ ਆਫ ਬੈਲੈਂਸ ਹੋਈ ਹੈ।